ਤੇ ਪਤੰਗਾ ਜੀ, ਤੁਸੀਂ ਕਿਹੜੇ ਸੰਨ ਦੇ ਵਿੱਚ ਕਦੋਂ ਗਾਇਕੀ ਤੁਸੀਂ ਸ਼ੁਰੂ ਕੀਤੀ ਹੈ ਜੀ?
ਮੈਂ ਜੀ ਉੱਨੀ ਸੌ ਅਠੱਤਰ ਦੇ ਵਿੱਚ ਰੇਡੀਓ ਸਟੇਸ਼ਨ ਜਲੰਧਰ 'ਤੇ ਗਿਆ, ਉੱਥੋਂ ਦੀ ਮੈਂਬਰਸ਼ਿਪ ਬਣੀ ਹੈ ਮੇਰੀ।
ਹਾਂਜੀ। ਤੇ
ਅਤੇ ਸਕੂਲ 'ਚ ਪੜ੍ਹਦਿਆਂ ਹੀ ਮੈਂ ਸਭ ਤੋਂ ਪਹਿਲਾਂ ਸਕੂਲ ਦੇ ਵਿੱਚ ਪਹਿਲੀ ਸਟੇਜ ਹੈ ਮੇਰੀ ਜਿਹੜੀ ਮੈਂ ਛੱਲਾ ਗਾਇਆ, ਕਿ ਉਦੋਂ ਗੁਰਦਾਸ ਮਾਨ ਜੀ ਹਲੇ ਮਾਰਕੀਟ 'ਚ ਨਹੀਂ ਸੀ ਆਏ।
ਹਾਂਜੀ।
ਤੁਹਾਡੀ
ਅੱਛਾ ਜੀ।
ਹਾਂਜੀ।
ਪਹਿਲੀ ਕੈਸਟ ਤੁਹਾਡੀ ਕਿਹੜੀ ਕੈਸਟ ਤੁਹਾਡੀ ਪਹਿਲੀ ਕਿਹੜੀ ਸੀ?
ਤੁਸੀਂ ਪ-
ਪਹਿਲੀ ਕੈਸਟ ਮੇਰੀ ਆਇਆ ਸਾਉਣ ਦਾ ਮਹੀਨਾ, ਜਿਹਦੇ ਵਿੱਚ ਮੇਰੇ ਛੇ ਗੀਤ ਲਿਖੇ ਨੇ ਅਤੇ ਦੋ ਸੁਰਜੀਤ ਬ੍ਰਾਹਮਣ ਮਾਜਰਾ ਜੀ।
ਜਿਹੜਾ ਆਇਆ ਸਾਉਣ ਦਾ ਮਹੀਨਾ ਗੀਤ ਕਿਹਨੇ ਗਾਇਆ ਸੀ ਜੀ?
ਉਹ ਮੇਰਾ ਹੀ ਮੇਰੀ ਆਵਾਜ਼ 'ਚ ਰਿਕਾਰਡ ਹੋਇਆ ਅਤੇ ਮੇਰੀ ਆਪਣੀ ਕਲਮ ਦੁਆਰਾ ਲਿਖਿਆ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ
ਤੇ ਹੁਣ ਤੁਸੀਂ ਕੀ
ਕੁਲਦੀਪ
ਕੀ ਸੁਣਾਓਗੇ ਸਾਨੂੰ ਕੁਝ ਆਪਣੀ ਆਵਾਜ਼ ਦੇ ਵਿੱਚ, ਇਸ ਬੁਲੰਦ ਆਵਾਜ਼ ਦੇ ਵਿੱਚ ਦੋ ਬੋਲ ਜੇ ਤੁਸੀਂ ਸੁਣਾ ਦਿਓ।
ਸੁਣਾ ਸੁਣਾਓਗੇ ਸਾਨੂੰ ਜੀ?
ਇਹ ਪਤੰਗਾ ਜੀ ਹੁਣ ਸੁਣਾਉਣਗੇ ਕੁਲਦੀਪ ਮਾਣਕ ਦੀ ਆਵਾਜ਼ ਵਿੱਚ ਸੌਖਾ ਨਹੀਂ ਉਹ ਯਾਰ ਲੱਭਣਾ, ਪ੍ਰਸਿੱਧ ਗੀਤ।
ਠੀਕ ਹੈ
ਚਲੋ।
ਮੈਂ ਜੀ ਉਸਤਾਦ ਸ੍ਰੀ ਲਾਲ ਚੰਦ ਯਮਲਾ ਜੱਟ ਜੀ ਦਾ ਸ਼ਾਗਿਰਦ ਹਾਂ, ਪਰ ਮੈਂ ਮਾਣਕ ਸਾਹਿਬ ਨੂੰ ਵੀ ਬਹੁਤ ਹੀ ਰੱਜ ਕੇ ਗਾਉਣਾ। ਜੋ ਮੈਂ ਗੀਤ ਸੁਣਾਉਣ ਜਾ ਰਿਹਾ, ਸ੍ਰੀ ਭੁੱਲਾ ਰਾਮ ਜੀ ਚੰਨ ਉਰਫ ਚੰਨ ਗੁਰਾਇਆਂ ਵਾਲਿਆਂ ਦਾ ਲਿਖਿਆ ਅਤੇ ਜਨਾਬ ਕੁਲਦੀਪ ਮਾਣਕ ਸਾਹਿਬ ਦੀ ਆਵਾਜ਼ 'ਚ ਗਾਇਆ ਗਿਆ। ਸੋ ਮੈਂ ਉਸ ਨੂੰ ਤੁਹਾਡੀ ਨਜ਼ਰ ਕਰ ਰਿਹਾ, ਸੁਣੋ। ਕੁੱਲੀ ਬਹਿ ਗਿਆ ਚਨਾ ਤੋਂ ਪਾਰ ਪਾ ਕੇ, ਸੌਖਾ ਨਹੀਂਓ ਯਾਰ ਲੱਭਣਾ, ਬੈਠਾ ਪੱਟ ਦਾ ਕਬਾਬ ਬਣਾ ਕੇ, ਸੌਖਾ ਨਹੀਂਓ ਯਾਰ ਲੱਭਣਾ। ਹੈ ਪੁੱਛੋ ਸੋਹਣੀ ਤੋਂ ਪਿਆਰ ਕਿਵੇਂ ਕਰੀਦਾ, ਕੱਚੇ ਘੜੇ ਤੇ ਚੁਨਾਚ ਕਿਵੇਂ ਤਰੀਦਾ, ਜਿਹਨੂੰ ਮਿਲ ਜਾਵੇ ਯਾਰ ਹੋਵੇ ਰੱਬ ਦਾ ਦੀਦਾਰ ਹੈ, ਮਿਲ ਜਾਵੇ ਯਾਰ ਹੋਵੇ ਰੱਬ ਦਾ ਦੀਦਾਰ, ਉਹਨੇ ਲੈਣਾ ਕੀ ਸਵਰਗਾਂ 'ਚ ਜਾ ਕੇ, ਸੌਖਾ ਨਹੀਂਓ ਯਾਰ ਲੱਭਣਾ, ਬੈਠਾ ਪੱਟ ਦਾ ਕਬਾਬ ਬਣਾ ਕੇ, ਸੌਖਾ ਨਹੀਂਓ ਯਾਰ ਲੱਭਣਾ। ਹੈ ਪੁੱਛੋ ਸੱਸੀ ਤੋਂ ਕਹਾਣੀ ਪੁੰਨੂ ਯਾਰ ਦੀ, ਫਿਰਦੀ ਥਲਾਂ 'ਚ ਵਿਚਾਰੀ ਫੁੱਬਾਂ ਮਾਰਦੀ, ਰਾਤੀ ਸੇਜ ਤੇ ਸਵਾਇਆ ਸੁਬ੍ਹਾ ਨਜ਼ਰ ਨ ਆਇਆ ਹੈ, ਸੇਜ ਤੇ ਸਵਾਇਆ ਸੁਬ੍ਹਾ ਨਜ਼ਰ ਨ ਆਇਆ, ਸੱਸੀ ਡਿੱਗ ਪਈ ਥਲਾਂ 'ਚ ਗਸ਼ ਖਾ ਕੇ, ਸੌਖਾ ਨਹੀਂਓ ਯਾਰ ਲੱਭਣਾ, ਬੈਠਾ ਪੱਟ ਦਾ ਕਬਾਬ ਬਣਾ ਕੇ, ਸੌਖਾ ਨਹੀਂਓ ਯਾਰ ਲੱਭਣਾ। ਹਾਏ ਪੁੱਛੋ ਰਾਂਝੇ ਤੋਂ ਇਸ਼ਕ ਬਿਮਾਰੀਆਂ, ਪੁੱਛੋ ਰਾਂਝੇ ਤੋਂ ਇਸ਼ਕ ਬਿਮਾਰੀਆਂ, ਤਖਤ ਹਜ਼ਾਰਾ ਛੱਡ ਬੇਲੇ ਮੱਝਾਂ ਚਾਰੀਆਂ, ਕੰਨੀ ਮੁੰਦਰਾਂ ਪਵਾਈਆਂ, ਸਿਰ ਤੇ ਜੱਟਾਂ ਰਖਵਾਈਆਂ। ਹਾਏ ਮੁੰਦਰਾਂ ਪਵਾਈਆਂ, ਸਿਰ ਤੇ ਜੱਟਾਂ ਰਖਵਾਈਆਂ, ਗਲ ਕਫਨ ਤੇ ਨਾਦ ਵਜਾ ਕੇ, ਸੌਖਾ ਨਹੀਂਓ ਯਾਰ ਲੱਭਣਾ, ਬੈਠਾ ਪੱਟ ਦਾ ਕਬਾਬ ਬਣਾ ਕੇ, ਸੌਖਾ ਨਹੀਂਓ ਯਾਰ ਲੱਭਣਾ।
ਵਾਹ ਜੀ ਵਾਹ।
ਹਾਏ ਪੁੱਛੋ ਮਜਨੂ ਤੋਂ ਕਿ ਇਸ਼ਕ ਚੋਂ ਖੱਟਿਆ, ਪੁੱਛੋ ਮਜਨੂ ਤੋਂ ਕਿ ਇਸ਼ਕ ਚੋਂ ਖੱਟਿਆ, ਐਸੇ ਹੀ ਇਸ਼ਕ ਗੁਰਾਇਆ ਵਾਲਾ ਪੱਟਿਆ, ਨਾਲੇ ਲੈਲਾ ਲੈਲਾ ਕਰੇ, ਹਾਏ ਉਹ ਠੰਡੇ ਹੋ ਕੇ ਭਰੇ। ਹਾਏ ਲੈਲਾ ਲੈਲਾ ਕਰੇ, ਨਾਲੇ ਠੰਡੇ ਹੋ ਕੇ ਭਰੇ, ਕੁੱਤੇ ਯਾਰ ਦੀ ਗਲੀ ਦੇ ਗਲ ਲਾ ਕੇ, ਸੌਖਾ ਨਹੀਂਓ ਯਾਰ ਲੱਭਣਾ, ਬੈਠਾ ਪੱਟ ਦਾ ਕਬਾਬ ਬਣਾ ਕੇ, ਸੌਖਾ ਨਹੀਂਓ ਯਾਰ ਲੱਭਣਾ। ਕੁੱਲੀ ਬਹਿ ਗਈ ਚਨਾ ਤੋਂ ਪਾਰ ਪਾ ਕੇ, ਸੌਖਾ ਨਹੀਂਓ ਯਾਰ ਲੱਭਣਾ।
ਵਾਹ ਜੀ ਵਾਹ।